ਕੋਈ ਪਰਵਾਹ ਨਹੀਂ ਪਾਇਆ ਪਿਆ ਗਾ ਫਤਿਹ ਹੁੰਦੀ ਆ ਨਹੀਂ ਸਾਡੇ ਮਾਰੇ ਟੁੱਲ ਤੇ ਨਹੀਂ ਜ਼ਿੰਦਗੀ ਤਾਂ ਯਾਰ ਜਿਉਂਦੇ ਨੇ। ਮਿਲਦੀ ਨਾ ਜਿਹੜੀ ਕਿਸੇ ਮੁੱਲ ਤੇ ਨਹੀਂ ਜ਼ਿੰਦਗੀ ਤਾਂ।
ਸ੍ਰੀ ਅਕਾਲ ਜੀ ਬਾਬੂ ਜੀ ਕੈਸੇ ਹੋ
ਸਤਿ ਸ੍ਰੀ ਅਕਾਲ
ਵਧੀਆ ਹੈ।
ਆਓ ਮੁੰਡੇ ਨੂੰ ਨਮਾ ਕੇ ਲੈ ਜਾਣਾ ਉਰੇ ਮੈਨੂੰ ਤਾਂ ਰੋਟੀ ਨਹੀਂ ਖਾਣ ਦਿੱਤੀ ਗਈ ਖਾਣੇ ਘਰੇ ਖਾਣ ਨੂੰ ਵੀ ਹੈਗਾ
ਸਾਰਾ ਕੁਝ ਹੈਗਾ ਉਰੇ ਸਾਰਾ ਹਾਂ ਹਾਂ
ਨਵੇਂ ਮੁੰਡੇ ਆਉਂਦੇ ਨੇ ਫਿਰ ਇੰਜੋਏ ਕਰਨਾ।
ਅੱਛਾ
ਬਾਕੀ ਆਪਾਂ ਤੀਜੇ ਚੌਥੇ ਦਿਨ ਸਾਰਾ ਪਾਣੀ ਕੱਢ ਕੇ ਪੂਰਾ ਪੂਲ ਸਾਫ਼ ਕਰਕੇ ਫਿਰ ਫਿਰ ਦੁਬਾਰੇ ਭਰ ਦਾਂਗੇ
ਠੀਕ ਹੈ ਹਾਂ ਤੈਨੂੰ ਜ਼ਿਆਦਾ ਪਤਾ ਹੋਣਾ ਤੂੰ ਮੇਰੇ ਤੋਰੀ ਆਉਂਦਾ ਤਾਂ ਨਹੀਂ ਹੈ ਉਰੇ
ਤੈਨੂੰ ਦੱਸਿਆ ਸੀ ਨਾ ਮੈਂ ਮੈਨੂੰ ਪਤਾ ਨਹੀਂ ਇਹ ਉਹਦਾ ਮੇਰਾ ਦੋਸਤ ਆ ਗਿਆ ਜੀ ਬਾਪੂ
ਹਾਂ
ਹਾਂ।
ਉਹਨੇ ਮੈਨੂੰ ਸਾਰਾ ਕੁਝ ਦੱਸਿਆ ਉਹਦਾ ਬਰਥਡੇ ਵੀ ਉਰੀ ਦਾ ਮਨਾਇਆ ਤੈਨੂੰ ਮੈਂ ਦੱਸਿਆ ਨੀ ਉਹਦੇ ਹਾਂ ਉਹਨੇ ਉਹਦੇ ਜਨਮ ਦਿਨ ਮਨਾਇਆ ਉਹਦਾ 10 11 ਵਜੇ ਤੱਕ ਤਾਂ ਉਹਦੀ ਬੇਬੇ ਬੂਬੇ ਸਾਰੇ ਆਏ ਨੇ ਉਹ ਸਾਰੇ
ਬਰਥਡੇ ਜਨਮ ਦਿਨ ਲੈ। ਹੂੰ ਨਹੀਂ ਪਰਿਵਾਰ ਵੀ ਆ ਸਕਦਾ ਉਹ ਬਬਲਾ ਤੂੰ ਤੇਰੀ ਮਾਂ ਨੂੰ ਦੱਸਦਾ ਨਾਲ ਲਿਆਉਂਦੇ ਉਰੇ ਹੁਣ ਉਹ ਮੈਨੂੰ ਕੀ ਪਤਾ ਕਿ ਜਦ ਤੂੰ ਮੈਨੂੰ ਦੱਸਦਾ ਉਰੇ
ਪਰ ਇਹਦਾ ਕਲੇਸ਼ ਕਰੀਂਗਾ ਪਹਿਲਾਂ 10 ਵਜੇ ਤੱਕ 11 ਵਜੇ ਤੱਕ ਉਰੇ ਬੇਬੇ ਆ ਕੇ ਸਾਰੇ ਆ ਸਕਦੇ ਨੇ ਹਾਂ ਸਾਰੇ ਆ ਸਕਦੇ ਨੇ ਉਰੇ ਉਰੇ ਉਹਨੂੰ ਖਵਾਉਂਦੇ ਵਧੀਆ ਕੁਲਚੇ ਕਲਚੇ
ਹੂੰ ਸਾਰੀ ਫੈਮਿਲੀ ਆ ਸਕਦੀ ਹੈ। ਫੇਰ ਉਹਨੂੰ ਨਾਲ ਲਿਆਉਂਦੇ ਹੋਰ ਠੰਡੇ ਹੋਏ ਨਾ ਕੇ ਉਰੇ ਵਗ ਜਾਂਦੀ ਆਪਾਂ ਉਰੇ ਬਹਿ ਜਾਂਦੇ ਦੋ ਘੰਟੇ ਹੋ ਉਹ ਚੱਲ ਕੋਈ ਨਹੀਂ ਵਧੀਆ ਪ੍ਰਬੰਧ ਹੈ ਭਾਈ
ਹੋਰ ਇਹਨੂੰ ਕਹੀ ਤਾਂ ਗਿਆ ਬਸ ਹੁਣ ਅੱਗੇ ਪਿੱਛੇ ਤੋਂ ਹੁਣ 11 ਵਜੇ ਤੋਂ ਆਪਾਂ 8-9 ਵਜੇ ਆ ਕੇ 11 ਵਜੇ ਤੱਕ ਬੇਬੇ ਨੂੰ ਨਾਲ ਲੈ ਕੇ ਆਵਾਂਗੇ ਉਹਦੇ
ਹੂੰ ਬਦਾਈ ਉਰੇ ਪਾਰਟੀਆਂ ਮਨਾ ਸਕਦਾ ਬੰਦਾ
ਹਾਂ ਜੀ, ਪਾਰਟੀਆਂ ਪਹਿਲਾਂ ਬੁੱਕ ਕਰਾ ਲਓ
ਹਾਂ ਹੈਪੀ ਜਿੱਦੇ ਮੇਰਾ ਹੈਪੀ ਬਾੜੇ ਉੱਤੇ ਆਵਾਂਗੇ ਆਪਾਂ ਹਾਂ ਨਾਲੇ ਸ਼ਾਸਤਰਾ ਸ਼ਾਸਤਰ ਨਾਲੇ ਵਧੀਆ ਪਾਰਟੀ ਕਰਕੇ ਲੈ ਕੇ ਚੱਲਾਂਗੇ ਨਾਲੇ ਨਹਾਵਾਂਗੇ ਹਾਂ
ਠੀਕ ਹੈ ਬਹੁਤ ਠੀਕ ਹੈ ਹਾਂ ਨਾ ਨਾ ਠੀਕ ਹੈ ਨਾ ਨਾ ਬਹੁਤ ਵਧੀਆ ਕੰਮ ਹੈ। ਨਾ ਵਧੀਆ ਭਾਈ ਬਾ ਕੋਈ ਨਹੀਂ ਮਨਾਵਾਂਗੇ ਪਾਰਟੀ ਉਰੇ ਦੀ ਜਨਮ ਦਿਨ ਦੀ ਹਾਂ ਜਨ ਨਾਲ ਆਪਾਂ ਜਾ ਲਾ
ਠੀਕ ਹੈ ਠੀਕ ਠੀਕ ਹੈ।
ਮੈਂ ਨਾ ਹੁਣ ਹੁਣ ਨਾ ਰੋਕੀ ਮੈਨੂੰ ਹੁਣ
ਗੋਤੇ ਲਾ ਮੈਂ ਨਹੀਂ ਰੋਕਦਾ ਨਾਲ ਪੁੱਠਾ ਗੋਤਾ ਨਾ ਮਾਰੀ ਕੋਈ ਬੱਚਾ ਬੇਟਾ ਮੂੰਹ ਤੇ ਪਾਣੀ ਪੈ ਜਾਏ ਅੱਜ ਅਸੀਂ ਉਰੇ ਸਵੀਮਿੰਗ ਪੂਲ ਤੇ ਨਹਾਉਣ ਆਏ ਹੋਏ ਆ ਕਮਾਲਪੁਰ ਅੱਜ ਖਲਾ ਨਹਾ ਕੇ ਪਾਣੀ ਪਾਣੀ ਹੋਇਆ ਫਿਰਦਾ ਠੰਡੇ ਪਾਣੀ ਤੇ ਹਾਂ ਹਾਂ।
ਕਹਿੰਦੇ ਬੜਾ ਜਾ ਹਾਂ ਕਮਾਲਪੁਰ ਨਜ਼ਾਰਾ ਆ ਗਿਆ ਨਾ ਕਿ ਇਹ ਬਾਪੂ ਸਾਰਿਆਂ ਦੇ ਹੋਣ ਸਾਰਿਆਂ ਨੂੰ ਨਮਾਉਣ
ਕੁਛ ਨਹੀਂ ਹੁੰਦਾ ਲਾ ਦਿਆ ਕਰੋ ਦੋ ਸੌ ਨਹਾਇਆ ਕਰੋ ਫੁੱਲ ਫੁੱਲ ਐਨ ਫੁੱਲ
ਹਾਂ ਨਜ਼ਾਰਾ ਆ ਗਿਆ ਵੀਡੀਓ ਕਰ ਦੋ ਦੱਬ ਕੇ ਸ਼ਹਿਰ ਪਤਾ ਲੱਗ ਜੇ।
ਹਾਂ।